ਕਿ ਕਲਾ ਕਲਾਕਾਰ ਤੋਂ ਅੱਗੇ ਲੰਘ ਜਾਂਦੀ ਹੈ। ਸਿਰ ਚੜ ਕੇ ਬੋਲਦੀ ਹੈ ਤੇ ਅੱਜ ਜਿਸ ਤਰ੍ਹਾਂ ਦਾ ਰੇਗ ਇੱਕ ਪੰਜਾਬ ਦੇ ਵਿੱਚ ਜਾਂ ਪੰਜਾਬੀ ਨੂੰ ਪਿਆਰ ਕਰਨ ਵਾਲੇ ਵਾਰਲਡ ਵਾਈਡ ਜਿੱਥੇ ਵੀ ਬੈਠੇ ਹੈ ਤਾਂ ਇਸ ਤਰ੍ਹਾਂ ਦਾ ਹੀ ਮੰਜ਼ਰ ਬਣਿਆ ਹੋਇਆ ਹੈ ਕਿ ਅੱਜ ਹਰ ਇਨਸਾਨ ਦਾ ਜੀ ਕਰਦਾ ਹੈ ਕਿ ਯਾਰ ਕਾਸ਼ ਕਿਤੇ ਹੋ ਸਕੇ ਤਾਂ ਮੈਂ ਰਾਜਵੀਰ ਬਣ ਕੇ ਸਾਡੀ ਮਾਂ ਦੇ ਸਾਹਮਣੇ ਖੜ ਜਾਵਾਂ। ਹੈ ਉਹਦੇ ਆਸ-ਪਾਸ ਰਹਾ ਮੈਂ ਜਿੱਦਾਂ ਰਾਜਵੀਰ ਖੜਾ ਰਹਿੰਦਾ ਸੀ ਮੈਂ ਉਦਾਂ ਹੀ ਖੜ ਲੱਖਾਂ। ਇਹ ਮਨ ਲੈਂਦਾ ਕਲਾ ਦਾ ਆਸਰਾ ਹੈ। ਹੂੰ ਰਾਜੀਤ ਦਾ ਜਾਣਾ ਬਾਈ ਸਾਲ ਬਹੁਤ ਸਿਖਾ ਕੇ ਗਿਆ ਹਰ ਰੋਜ਼ ਸਿਖ ਰਿਹਾ ਹੈ ਕਈ ਗੱਲਾਂ ਚ ਥੱਲੀ ਦਿੰਦਾ ਸੱਚੀ ਉਹਦਾ ਜਾਣਾ ਵੀ ਨਾ ਅੰਦਰ ਆਂ ਬਹਿ ਕੇ ਰ ਜਿਹੜਾ ਸੱਚਾ ਕਲਾਕਾਰ ਹੁੰਦਾ ਹੈ ਉਹਨੂੰ ਐਦਾਂ ਬਿਧਾਈ ਕੀ ਹੁੰਦੀ ਹੈ ਹੈ ਜਿਹਦੀ ਕਲਾ ਸੱਚੀ ਹੁੰਦੀ ਹੈ ਜਿਹਦਾ ਕਰਦਾਰ ਸੱਚਾ ਹੁੰਦਾ ਹੈ ਜਿਹਨੂੰ ਕੁਝ ਮਾਰਾ ਨਹੀਂ ਗਾਉਣਾ ਆਉਂਦਾ ਜਿਹਨੂੰ ਕੁਝ ਮਾਰਾ ਬੋਲਣਾ ਨਹੀਂ ਆਉਂਦਾ ਹਮੇਸ਼ਾ ਚਾਹੁੰਦਾ ਹੈ ਕਿ ਮੈਂ ਪਹਿਰਾਵੇ ਤੋਂ ਲੈ ਕੇ ਹੈ ਤੇ ਮੇਰੀਆਂ ਅੱਖਾਂ ਮੇਰੀ ਜ਼ੁਬਾਨ ਉਹ ਤਾਂ ਸਭ ਸੱਚਮਤਾ ਚ ਹੈ ਹੀ ਨਾਲ ਨਾਲ ਮੇਰੀ ਕਲਾ ਵੀ ਇਸ ਤਰੀਕੇ ਨਾਲ ਮੈਂ ਡਿਲੀਵਰ ਕਰ ਲਈ ਆ ਉਹ ਇੰਨੀ ਸੱਚੀ ਸੁੱੱਚੀ ਹੈ ਤੇ ਉਹਦੇ ਨਤੀਜੇ ਦੇਖ ਰਿਹਾ ਅੱਜ ਕਿ ਸਰੀਰ ਉਹਦਾ ਚਲਾ ਗਿਆ ਪਰ ਉਹ ਨਹੀਂ ਜਾ ਰਿਹਾ ਉਹ ਆਜ ਦੇ ਚਿਹਰਾ ਤੇ ਬੈਠੇ ਨੇ ਸਾਰੇ ਇਹਨਾਂ ਦੀ ਬਾਤ ਨਹੀਂ ਹੈ ਦੁਨੀਆ 'ਚ ਜਿੱਥੇ-ਜਿੱਥੇ ਵੀ ਇਨਸਾਨ ਉਹਨੂੰ ਜਾਣਦਾ ਪਛਾਣਦਾ ਉਹਦੀ ਕਲਾ ਨੂੰ ਮੰਨਦਾ ਸਾਰੇ ਤੇਹੀ ਅਸਰ ਹੈ ਕਿ ਅੱਜ ਵੀ ਉਹਨੂੰ ਉਦਾਂ ਹੀ ਮਹਿਸੂਸ ਕਰ ਰਿਹਾ ਹੈ ਕੋਈ ਵੀ ਇਹ ਕੰਨ ਤਿਆਰ ਨਹੀਂ ਹੈ ਕਿ ਰਾਜਵੀਰ ਚਲਾਗੇ ਤੇ ਅੱਜ ਸਾਨੂੰ ਇੱਕ ਬੜਾ ਜਿਹੜੀ ਉਹਦੀ ਕਲਾ ਨਾਲ ਲੇਟ ਬਹਾਨਾ ਮਿਲਿਆ ਇਸ ਸੁੰਦਰ ਰੂਪ ਯਮਲਾ ਤੇ ਤਨਸਭ ਨੂੰ ਬੇਜਤੀ ਹੈ ਇਸ ਚੀਜ਼ ਦੀ ਕਿ ਆਪਾਂ ਸਾਰੇ ਰਾਜਵੀਰ ਬਣ ਕੇ ਇਸ ਸ਼ਰਮ ਨੂੰ ਫੇਸਬੁਕਾਂ ਤੱਕ ਲੈ ਕੇ ਚੱਲੀਏ ਕਿ ਸਾਡੀ ਮਾਂ ਨੂੰ ਚੈਨ ਮਿਲੇ ਜਦੋਂ ਆਪਾਂ ਸਾਰੇ ਫੇਰ ਇਕੱਠੇ ਹੋ ਕੇ ਹਰ ਉਹ ਸਭ ਦੇ ਸਿਰਜਕਲਾਕਾਰ ਨੂੰ ਐਪਰੀਸ਼ੀਏਟ ਕਰੀਏ ਤੇ ਦੱਸੇ ਆ ਗਏ ਸਾਰੇ ਬੈਠੇ ਬਾਈ ਹਣੀ ਬਹੁਤ ਸਿਆਣੇ ਨੇ ਜਿਹੜੇ ਜ਼ਿੰਦਗੀ ਦੀ ਕਿਤਾਬਾਂ ਪੜ੍ਹਨੀਆਂ ਤੇ ਜ਼ਿੰਦਗੀਆਂ ਪੜ੍ਹਨੀਆਂ 'ਚ ਬੜਾ ਫਰਕ ਹੈ ਬਾਈ ਗੁਰਪ੍ਰੀਤ ਉਹਨੇ ਬੈਠੇ ਸੀ ਬਹੁਤ ਸਤਕਾਇਤ ਕਰਦੇ ਆ ਨਾ ਬਾਈਆਂ ਦਾ ਤੇ ਇਹਨਾਂ ਦਾ ਬੜਾ ਆਸਰ ਹੈ ਇਸ ਦੌਰ ਦੇ ਵਿੱਚ ਬਾਈ ਰਕੇਸ਼ ਉਹ ਨਹੀਂ ਬੈਠੇ ਆ ਬੱਲੀ ਵੀਰ ਬੈਠਾ ਹੈ ਸਾਰੇ ਕਾਸਟ ਬੈਠੀ ਹੈ ਤੇ ਆਪਾਂ ਸਾਰੇ ਨਾਲ ਬੜੀ ਇੱਕ ਪੋਜ਼ਿਟਿਵਿਟੀ ਨਾਲ ਸੱਚੇ ਤੈਨੂੰ ਤੇ ਖਾਸ ਤੌਰ ਤੇ ਇੱਕ ਅਨ ਕੰਡੀਸ਼ਨਲ ਜੀ ਟਾਰਮ ਤੇ ਇਸ ਫਿਲਮ ਲਈ ਆਪਾਂ ਸਾਰੇ ਕੰਮ ਕਰੀਏ ਅਨਰੋਮਾ ਜੀ ਸਾਡੇ ਭਰਾ ਬੈਠੇ ਥੈਂਕ ਯੂ ਭਰਾ ਤੁਹਾਡਾ ਤੇ ਆਪਾਂ ਇੱਕ ਲੰਬਾ ਸਫਰ ਹੈ ਕਿਉਂਕਿ ਦਿਨ ਤਾਂ ਬਹੁਤ ਥੋੜੇ ਆ ਪਰ ਇਹਦੇ ਵਿੱਚ ਪਲ ਬਹੁਤ ਨੇ ਇੱਕ ਇੱਕ ਪਲ ਚ ਆਪਾਂ ਇਸ ਫਿਲਮ ਨੂੰ ਪ੍ਰਮੋਟ ਕਰੀਏ ਤੇ ਸਾਨੂੰ ਸਭ ਨੂੰ ਸਕੂਨ ਮਿਲੂਗਾ ਰਾਜਵੀਰ ਦੀ ਕਲਾ ਨੂੰ ਸਕੂਨ ਮਿਲੂਗਾ ਮੇਲਾ ਉਹ ਭਰਿਆ ਛੱਡ ਕੇ ਵਿਦਾ ਹੋਇਆ ਹੈ ਉਹਦੇ ਆਸ-ਪਾਸ ਸਭ ਕੁਝ ਬਹੁਤ ਭਰਿਆ-ਪਰਿਆ ਸੀ ਬਹੁਤ ਖੁਸ਼ਹਾਲ ਸੀ ਉਹਦੇ ਆਖਰੀ ਸਾਹ ਤੱਕ ਉਹਦੀ ਕਲਾ ਨੂੰ ਲੈ ਕੇ ਵੀ ਪਰਿਵਾਰ ਨੂੰ ਲੈ ਕੇ ਵੀ ਉਹਦੇ ਕਿਰਦਾਰ ਨੂੰ ਲੈ ਕੇ ਵੀ ਹਰ ਤਰ੍ਹਾਂ ਦੇ ਬੋਲ ਜਿੰਨੇ ਫਲਸ ਤੇ ਸਾਡੀ ਜ਼ਿੰਦਗੀ ਚ ਚਲਦੇ ਹਨ ਉਹਨਾਂ ਦਾ ਹਰ ਪਾਸੇ ਉਹ ਖੁਸ਼ਹਾਲ ਸੀ ਤੇ ਇਸ ਕਲਾ ਨਾਲ ਕੋਣ ਹੋਰ ਫੁੱਲ ਫੁੱਲ ਕਰੀਏ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ-ਜਿੱਥੇ ਵੀ ਤੁਸੀਂ ਸਾਡੀ ਆਵਾਜ਼ ਸੁਣਦੇ ਹੋ ਤੇ ਜਰੂਰ 28 ਨਵੰਬਰ ਨੂੰ ਸਿਨੇਮਾ ਘਰ ਆ ਜਾਓ ਤੇ ਅਮਾਨਤ ਤਾਂ ਬੋਲਣਾ ਉਸ ਦਿਨ ਆਪ ਤੁਮ ਸ਼ਰਧਾਲੂ ਜੀ ਵਾਲੇ ਪੰਨੇ ਜਿਸ ਤਨ ਅਮਾਨੁ ਬੋਲੀ ਹੈ ਤਾਂ ਉਹ ਅਸਰ ਬਹੁਤ ਬਹੁਤ ਜ਼ਿਆਦਾ ਅਸਰ ਵਾਲੇ ਗੋਣ ਸੀ ਉਹ ਅੱਜ ਵੀ ਸਾਡੀ ਧੀਨੇ ਜੋ ਬੋਲਿਆ ਤਾਂ ਔਰ ਵਾਲੇ ਸਮੇਂ ਦੇ ਵਿੱਚ ਮਹਾਰਾਜ ਕੇ ਇਹੀ ਅਰਦਾਸ ਹੈ ਕਿ ਜਿੰਨਾ ਚੈਨਲ ਤੇ ਰਾਜੀਤ ਬੋਲਦਾ ਸੀ ਉਹਨਾਂ ਚੈਨਲ ਉੱਤੇ ਬਾਤ ਬੋਲੂਗੀ ਆਪਾਂ ਸਾਰੇ ਮਿਲ ਕੇ ਜਿਸ ਜਰੀਏ ਵੀ ਆਪਣਾ ਮਤ ਕਰ ਸਕਦੇ ਹੋਏ ਨਾਲ ਉਹਨੂੰ ਅੱਗੇ ਤੋਰ ਸਕਦੇ ਹੋਏ ਹਨ ਆਪਾਂ ਦੇ ਉਹਦੀ ਕਲਾ ਬਹੁਤ ਸੋਹਣਾ ਗਲਦੀ ਆ ਬਾਤ ਅਮਾਨਤ ਬਹੁਤ ਸੋਹਣਾ ਆ ਹੁਣ ਵੀ ਜਦੋਂ ਕਦੇ ਉਹਨੂੰ ਕਹੀਦਾ ਨਾ ਪੁੱਤ ਪਾਪਾ ਦਾ ਗੀਤ ਸਰਾ ਤੇ ਹਜੇ ਥੋੜਾ ਸ਼ਰਮਾਉਂਦੀ ਜ਼ਰੂਰ ਹੈ ਜਾ ਕੇ ਕਹਿਣ ਦੀ ਆ ਤਾਇਆ ਜੀ ਮੈਂ ਅੰਦਰ ਕਮਰੇ ਚ ਜਾ ਕੇ ਆਵਾਜ਼ ਲਾਉਂਗੀ ਜਦੋਂ ਵੀ ਗਾਉਂਦੀ ਹੈ ਮਿੱਟੀ ਦਾ ਫਰੋਜ਼ ਜੋਗੀਆ ਤੇ ਇਦਾਂ ਹੀ ਇਦਾਂ ਜਿਵੇਂ ਰਾਜਗੀਰ ਦੀ ਆਵਾਜ਼ ਦਾ ਬਚਪਨ ਦਾ ਜਿਹੜਾ ਉਹ ਟੈਕਸਚਰ ਹੈ ਉਹ ਸਾਨੂੰ ਸੁਣਨ ਮਿਲਦਾ ਸੋ ਰਾਮਲ ਕੇ ਆਪਾਂ ਸਾਰੇ ਨੇ ਇਸ ਫਿਲਮ ਨੂੰ ਬਹੁਤ ਸੋਹਣੇ ਮਕਾਮ ਤੇ ਲੈ ਕੇ ਜਾਣਾ ਸੋ ਜਿੰਨੇ ਵੀ ਆਰਟਿਸਟ ਸਾਰੇ ਇਸ ਫਿਲਮ ਨਾਲ ਜੁੜੇ ਹੋਏ ਆ ਭਾਈ ਜੀ ਬੈਠੇ ਆ ਸਾਰੇ ਥੀਰਾ ਬੈਠੇ ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਆਪਾਂ ਆਉਣ ਵਾਲੇ ਦਿਨਾਂ 'ਚ ਸਾਰਿਆਂ ਨੇ ਮਿਲ ਕੇ ਹੋਰ ਬਹੁਤ ਸਾਰੇ ਇਵੈਂਟਸ ਕਰਨੇ ਨੇ ਜਿੱਥੇ ਆਪਾਂ ਇਸ ਫਿਲਮ ਨੂੰ ਲੈ ਕੇ ਜਾਵਾਂਗੇ ਤੇ ਪਰਿਵਾਰਾਂ ਨੂੰ ਜ਼ਰੂਰ ਬੇਨਤੀ ਹੈ ਇਸ ਫਿਲਮ ਦੀ 'ਚ ਮੈਂ ਐਨੀ ਵੀ ਬੋਲਿਆ ਕਿ ਕਮਾਈ ਦਾ ਇੱਕ ਬਹੁਤ ਸੋਹਣਾ ਹਿੱਸਾ ਜਿਹੜਾ ਉਹ ਬੱਲੀਵੀਰ ਹੋਰਾਂ ਨੇ ਪ੍ਰਕਾਸ਼ਵੀਰ ਹੋਰਾਂ ਨੇ ਇਹਨਾਂ ਦੀ ਸਾਰੀ ਟੀਮ ਨੇ ਇਹ ਇਨਸਾਈਟ ਦਿੱਤਾ ਕਿ ਇੱਕ ਸੋਹਣਾ ਹਿੱਸਾ ਜਿਹੜਾ ਫੈਮਿਲੀ ਤੱਕ ਆਪਾਂ ਪਹੁੰਚਦਾ ਕਰਨਾ ਹੈ ਸੋ ਮੈਨੂੰ ਲੱਗਦਾ ਕਿ ਇਹ ਤਲਫੁਲ ਵੀ ਤੁਹਾਡੇ ਵੱਲੋਂ ਸਾਰੀ ਦੁਨੀਆ ਭਰ ਤੋਂ ਜਿੱਥੇ-ਜਿੱਥੇ ਓਵਰਸੀਜ਼ ਬੈਠੇ ਹੋ ਉਹ ਆਪਣੀ ਟੈਗਰਸ ਲਈ ਆਪਣੀ ਹਾਜ਼ਰੀ ਰਾਈ ਤੇ ਪੁੱਕਾ ਤੱਕ ਪਹੁੰਚਣਾ ਚਾਹੀਦਾ ਸੋ ਬਹੁਤ-ਬਹੁਤ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਸੋ ਮੀਡੀਆ ਨੂੰ ਸਾਡੀ ਬੇਨਤੀ ਹੈ ਭਰਾਵਾਂ ਨੂੰ ਅੱਜ ਵੀ ਤੁਹਾਨੂੰ ਜੁਆਇਨ ਹੋ ਤੇ ਅੱਗੇ ਵੀ ਜਿੱਥੇ-ਜਿੱਥੇ ਈਵੈਂਟਸ ਹੋਣਗੇ ਤੇ ਭਰਾਵਾਂ ਕਿ ਤੁਸੀਂ ਜ਼ਰੂਰ ਸਾਰਾ ਇਹਨਾਂ ਖਬਰਾਂ ਨੂੰ ਸਬਸਕ੍ਰਾਈਬ ਕਰਦੇ ਰਹੋ ਬਹੁਤ-ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ ਥੈਂਕ ਯੂ